ਭਿੰਡੀਆਂ ਹੀ ਬਣਾ ਲੈਣੀ ਆ, ਹੋਰ ਕੀ ਬਣਾਉਣਾ ਹੁਣ? ਬਣਾਉਣ ਨੂੰ ਕਿਹੜਾ ਕੁਛ ਲੱਭਣ ਡਿਆ ਵਾ।
ਆਏ ਹੈ ਭੈਣ ਜੀ, ਆ ਕੀ ਅੱਜ ਫੇਰ ਭਿੰਡੀਆਂ ਰੱਖ ਕੇ ਬੈਠੇ ਜੇ ਅੱਗੇ? ਆ ਛੱਡੋ ਪਰੇ, ਅੱਜ ਤੇ ਮਾਤਾ ਹੈ ਨਹੀਂ ਘਰ, ਅੱਜ ਤੇ ਕੁਛ ਚੱਜ ਦਾ ਖਾ ਲਈਏ।
ਲੈ ਮਾਤਾ ਹੈ ਨੀ ਘਰ, ਮਾਤਾ ਦਾ ਕੀ ਪਤਾ ਵਾ ਕਿਹੜੇ ਵੇਲੇ ਟਪਕ ਜਾਣੀ ਆ। ਦੱਸ ਕੇ ਕੁਹ ਜਾਂਦੀ ਆ ਤੇ ਕਰਦੀ ਕੁਹ ਵਾ।
ਆਹੇ ਟਪਕ ਜੇ, ਜੋ ਮਰਜ਼ੀ ਟਪਕ ਜੇ, ਸਾਨੂੰ ਕੀ ਆ। ਐਦਾਂ ਕਰੀਏ, ਅੱਜ ਨਾ ਬਾਹਰੋਂ ਕੁਛ ਮੰਗਾ ਕੇ ਖਾਈਏ।
ਕੀ ਖਾਣਾ ਵਾ?
ਐਦਾਂ ਕਰੀਏ, ਸਮੋਸੇ ਖਾਦੇ ਨੂੰ ਬੜਾ ਚਿਰ ਹੋ ਗਿਆ ਵਾ, ਸਮੋਸੇ ਨਾ ਮੰਗਾਈਏ ਅੱਜ?
ਹਾਏ ਜੀ ਤੇ ਮੇਰਾ ਵੀ ਬੜਾ ਕਰਨ ਡਿਆ ਸਮੋਸੇ ਖਾਣ ਨੂੰ, ਤੇ ਮੰਗਾ ਨਾ ਲਈਏ ਫਿਰ?
ਮੰਗਾ ਲਓ। ਸਾਇਰਸ ਕਿੱਥੇ ਆ?
ਸੈਰਸ ਤੇ ਅੰਦਰ ਹੀ ਬੈਠਾ ਵਾ।
ਬਸ ਫਿਰ ਉਹਨੂੰ ਕਹੋ, ਮਾਤਾ ਕਿਹੜੀ ਹੁਣੇ ਆ ਚੱਲੀ ਆ, ਆ ਰੱਖੋਗਾ ਭਿੰਡੀਆਂ ਜਿਹੀਆਂ ਅੰਦਰ, ਵੇਖੀ ਜਾਊ ਫਿਰ। ਮਾਤਾ ਆਊਗੀ ਤਾਂ ਉਹਨੂੰ ਬਣਾ ਕੇ ਖਵਾਲ ਦਾਂਗੇ ਜੇ ਖਾਣੀ ਹੋਊਗੀ ਤੇ। ਆਪਾਂ ਸਮੋਸੇ ਮੰਗਾ ਕੇ ਖਾਈਏ।
ਓਦਾਂ ਨਾ ਇੱਕ ਗੱਲ ਵਾ, ਜਿੰਨਾ ਸਾਡੀ ਮਾਈ ਨੇ ਸਾਡਾ ਜੀਣਾ ਹਰਾਮ ਕੀਤਾ ਵਾ ਨਾ, ਜਿਹੜਾ ਰਹੇ ਰੱਬ ਦਾ ਨਾਂ, ਨਾ ਕੁਛ ਖਾਣ ਦਿੰਦੀ ਆ, ਨਾ ਚੱਜ ਨਾਲ ਪਾਉਣ ਦਿੰਦੀ ਆ। ਬਸ ਟੰਗ ਕੇ ਰੱਖਿਆ ਸਾਨੂੰ ਤੇ।
ਸੱਚੀ ਗੱਲ ਵਾ। ਹਾਏ ਹਾਏ, ਮੇਰੇ ਤੇ ਇੰਨਾ ਕਿਸੇ ਵੇਲੇ ਜੀ ਕਰੂਗਾ ਨਾ ਕਿ ਕੁਛ ਬਾਹਰੋਂ ਮੰਗਾ ਕੇ ਖਾਈਏ, ਜੇ ਕਿਤੇ ਨਾਲ ਲੈ ਵੀ ਦਈਏ ਨਾ ਸਾਹਮਣੇ, ਨਾ ਨਾ ਬਿਮਾਰ ਹੋਣਾ ਵਾ, ਮੌਸਮ ਨਹੀਂ ਚੰਗਾ, ਆਹ ਨਹੀਂ ਚੰਗਾ, ਉਹ ਨਹੀਂ ਚੰਗਾ, ਤੇ ਆਪ ਭਾਵੇਂ ਲੁਤਰੀ ਇਹਦੀ ਜਾ ਕੇ ਅੱਡੇ ਤੋਂ ਕਈ ਕੋ ਖਾ ਆਉਂਦੀ ਹੋਵੇ।
ਅੱਜ ਗਈ ਹੈ ਨਾ ਦਵਾਈ ਲੈਣ, ਪੱਕਾ ਗੋਲ ਗੱਪੇ ਖਾ ਕੇ ਆਊ। ਜੇ ਗੋਲ ਗੱਪੇ ਨਾ ਨਾ ਖਾਦੇ ਤੇ ਟਿੱਕੀਆਂ ਖਾ ਕੇ ਆਊਗੀ। ਜ਼ੁਬਾਨ ਤੇ ਉਹਦੀ ਲੁੱਤਰ ਲੁੱਤਰ ਕਰਦੀ ਫਿਰਦੀ ਆ, ਹੈ ਆਪਣੇ ਸਵਾਦ ਬਾਹਰੋਂ ਪੂਰੇ ਕਰ ਆਉਂਦੀ ਆ ਤੇ ਸਾਡੇ ਸਾਹਮਣੇ ਆਣ ਕੇ ਬਿਮਾਰੋਂ ਬਣ ਜਾਂਦੀ ਆ, ਮੇਰਾ ਤੇ ਬੀਪੀ ਬੜਾ ਵੱਧਦਾ ਵਾ। ਹੈ ਸਾਡੀ ਵੀ ਜ਼ਰੂਰਤ ਨਹੀਂ ਪਈ ਗਾੜੀ ਬੋਲ ਪਈਏ ਕਿਤੇ। ਜਿਹੜੇ ਸਾਡੇ ਬੰਦੇ ਆ ਉਹ ਫਾਹੇ ਲਾਉਣ ਵਾਲੇ ਆ, ਦੋਵੇਂ ਦੋਵੇਂ ਮਾਂ ਦੇ ਮਗਰ ਲੱਗੇ ਆ।
ਭੈਣ ਜੀ ਗੱਲ ਤੇ ਤੁਹਾਡੀ ਬਿਲਕੁਲ ਸਹੀ ਆ। ਆੜਾ ਮੇਰੇ ਵਾਲਾ ਵਾ ਨਾ, ਇਹਦਾ ਦਿਮਾਗ ਬਿਲਕੁਲ ਹੈ ਹੀ ਨਹੀਂ ਆ। ਐਦਾਂ ਜਿੱਦਾਂ ਉੱਪਰਲਾ ਖਾਨਾ ਰੱਬ ਨੇ ਖਾਲੀ ਕਰਕੇ ਘੱਲਿਆ ਵਾ। ਜਿਹੜੀ ਗੱਲ ਮਾਂ ਕਹਿੰਦੀ ਆ ਨਾ, ਉਹ ਤੇ ਕਹਿੰਦਾ ਪੱਥਰ ਤੇ ਲਕੀਰ ਵਾ, ਮੰਮੀ ਨੇ ਜੋ ਕਿਹਾ ਤਾਂ ਉਹੀ ਸਹੀ ਆ, ਤੇ ਜੋ ਤੂੰ ਕਹਿੰਦੀ ਉਹ ਸਭ ਕੁਝ ਹੀ ਗਲਤ ਵਾ। ਮੈਂ ਤੇ ਭੈਣ ਜੀ ਭਾਵੇਂ ਅੰਦਰ ਨਾ ਤਰਲੇ ਲੈ ਲੈ ਕੇ ਮਰ ਜਾ ਵੀ ਗੁਰਜਿੰਦਰ ਅੱਜ ਆਪਾਂ ਕਿਸੇ ਪਾਸੇ ਜਾਣਾ ਵਾ ਤੇ ਚੱਲ ਕਿਤੇ ਰਸਤੇ 'ਚ ਕੁਝ ਖਾ ਜਾਂਗੇ, ਜਾਂ ਮੈਨੂੰ ਕੋਈ ਆਹ ਚੀਜ਼ ਲੈ ਦੋ, ਨਾ ਨਾ ਮੰਮੀ ਕੋ ਪੁੱਛੇ ਬਿਨਾਂ ਨਹੀਂ ਆਹ ਕੰਮ ਕਰਨਾ ਆਪਾਂ। ਉਹ ਤੇ ਐਡਾ ਮੰਮੀ ਦਾ ਹੈਗਾ ਨਾ ਪਿੱਠੂ, ਕਿਤੇ ਗੱਲ ਕਰਨ ਵਾਲੀ ਨਹੀਂ ਆ। ਭੈਣ ਜੀ ਮੈਂ ਤੇ ਐਡੀ ਔਖੀ ਆ ਨਾ, ਤੁਹਾਨੂੰ ਕੀ ਦੱਸਾਂ, ਮੈਂ ਤੇ ਕਿਤੇ ਤੁਹਾਡੇ ਨਾਲ ਗੱਲ ਵੀ ਨਹੀਂ ਕਰ ਸਕਦੀ। ਕਿਤੇ ਨਾ ਮਾਤਾ ਘਰ ਹੋਵੇ ਤੇ ਸਾਹ ਪੀਤੇ ਹੁੰਦੇ ਆ, ਇਹ ਹੁੰਦਾ ਕਿ ਪਤਾ ਨਹੀਂ ਕਿਹੜੇ ਨੁੱਕਰੇ ਲਾ ਕੇ ਸੁਣਦੀ ਹੋਣੀ ਆ। ਕੀ ਕਰੀਏ, ਅੱਜ ਗਈ ਆ ਤੇ ਇੰਨਾ ਵਧੀਆ ਲੱਗਣ ਡਿਆ ਨਾ, ਕਿਤੇ ਐਉਂ ਲੱਗਣ ਡਿਆ ਜਿੱਦਾਂ ਨਾ ਕਿਤੇ ਆਪਣੀ ਜ਼ਿੰਦਗੀ ਜੀਣ ਡੇ ਅੱਜ ਆਪਾਂ।
ਗੱਲ ਤੇ ਠੀਕ ਵਾ ਤੇਰੀ ਪ੍ਰਭ, ਐਦਾਂ ਕਰਦੇ ਆ ਫਿਰ ਸਮੋਸੇ ਮੰਗਾ ਕੇ ਖਾ ਹੀ ਲੈਨੇ ਆ। ਸਾਇਰਸ ਬੈਠਾ ਅੰਦਰ ਤੇ ਸਾਇਰਸ ਨੂੰ ਜਾ ਕੇ ਮੈਂ ਕਹਿੰਨੀ ਆ, ਏਦਾਂ ਕਰ ਤੂੰ ਗੰਢੇ ਕੱਟ ਤੇ ਮੈਂ ਹੁਣੇ ਉਹਨੂੰ ਸੁਣਾ ਦੇ ਕੇ ਆਉਣੀ ਆ। ਚੱਲ ਭਿੰਡੀਆਂ ਰਹਿਣ ਦਿੰਨੇ ਆ, ਖੁੰਬਾਂ ਦਾ ਪੈਕਟ ਮੰਗਾ ਲੈਨੇ ਇੱਕ।
ਹਾਏ ਭੈਣ ਜੀ, ਆਹ ਗੱਲ ਤੁਸੀਂ ਬਿਲਕੁਲ ਸਹੀ ਕੀਤੀ ਆ। ਆ ਖੁੰਬਾਂ ਖਾਧੀ ਨੂੰ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ ਵਾ। ਆਹ ਤੇ ਰੋਜ਼ ਭਿੰਡੀਆਂ ਕੱਦੂ ਤੋਰੀਆਂ ਖਾ ਖਾ ਤੇ ਤੇਰਾ ਮਨ ਹੀ ਸੜ ਗਿਆ ਵਾ। ਸੱਚੀ ਗੱਲ ਵਾ, ਸਬਜ਼ੀਆਂ ਤੋਂ ਮਨ ਹੀ ਚੁੱਕ ਗਿਆ ਸੀਗਾ। ਐਉਂ ਜੀ ਕਰਦਾ ਕਿਤੇ ਲੂਣ ਵਾਲੀ ਪਰੌਂਠੀ ਬਣਾ ਕੇ ਖਾ ਲਈਏ ਜਾਂ ਅਚਾਰ ਨਾਲ ਖਾ ਲਈਏ।
ਹਾਏ ਨੀ ਪਰੌਂਠੀ ਕਿੱਥੇ ਬਣਾਉਣ ਦਿੰਦੀ ਆ, ਉਹਦਾ ਨੱਕ ਕਿੱਡਾ ਤਗੜਾ ਵਾ, ਉਹਨੂੰ ਸਮੈਲ ਆ ਜਾਂਦੀ ਆ।
ਉਹੀ ਤਾਂ ਗੱਲ ਵਾ। ਹਾਏ ਭੈਣ ਜੀ, ਖੁੰਬਾਂ ਮਿਲ ਜਾਣਗੀਆਂ ਇੱਥੋਂ?
ਮਿਲ ਜਾਣੀਆਂ ਵਾ।
ਅੱਛਾ।
ਮੈਂ ਸਾਇਰਸ ਨੂੰ ਘੱਲਦੀ ਆ, ਉਹਨੂੰ ਕਹਿੰਦੀ ਵੀ ਤੂੰ ਕਾਹਨੂੰਵਾਣੇ ਜਾਈਂ।
ਠੀਕ ਵਾ।
ਆਹੋ।
ਤੇ
ਤੇ ਨਾਲੇ ਸਮੋਸੇ ਤੇ ਨਾਲੇ ਖੁੰਬਾਂ, ਤੇ ਜਦੋਂ ਨੂੰ ਮਾਈ ਨੇ ਆਉਣਾ ਸੀ, ਭਾਂਡੇ ਮਾਂਜ ਕੇ ਵਿਹਲੇ ਕਰ ਦੇਣੇ ਆ।
ਚੱਲ ਏਦਾਂ ਕਰੋ, ਜਾਓ ਫਿਰ ਤੁਸੀਂ ਘੱਲੋ ਸਾਇਰਸ ਨੂੰ।
ਚੱਲ ਕੋਈ ਨੀ।
ਫਟਾਫਟ ਪਿਆਜ਼ ਕੱਟ ਲੈਂਦੀ ਆ। ਚੱਲ ਖੁੰਬਾਂ ਤੇ ਬਣਾਵਾਂਗੇ ਨਾ, ਉਹਨੂੰ ਕਿਹੋ ਜੇ ਮਟਰਾਂ ਦਾ ਪੈਕਟ ਮਿਲੂਗਾ ਨਾ, ਤਾਂ ਮਟਰਾਂ ਦਾ ਪੈਕਟ ਵੀ ਲੈ ਨਾਲ ਇੱਕ।
ਉਹ ਵਿੱਚ ਪਾ ਲਾਂਗੇ।
ਉਹ ਵਿੱਚ ਪਾ ਲਾਂਗੇ।
ਚੱਲ ਠੀਕ ਆ।
ਆ ਤੇ ਨਾ ਭੈਣ ਜੀ ਨੇ ਬਹੁਤਾ ਹੀ ਵਧੀਆ ਕੀਤਾ ਈ ਓ। ਹੁਣ ਖਾਵਾਂਗੇ ਸਮੋਸੇ ਤੇ ਰਾਤ ਨੂੰ ਖਾਵਾਂਗੇ ਖੁੰਬਾਂ। ਤੇ ਅੱਜ ਨਾ ਐਨ ਕਿਤੇ ਚੰਗੀ ਸੋਹਣੀ ਨੀਂਦ ਆਊਗੀ। ਤੇ ਜਿਹੜੀ ਮਾਈ ਆ ਨਾ, ਕਿਤੇ ਰੋਜ਼ ਘਰੋਂ ਨਿਕਲੀ ਰਿਹਾ ਕਰੇ ਨਾ, ਤੇ ਅਸੀਂ ਵੀ ਕਿਤੇ ਜ਼ਿੰਦਗੀ ਜੀ ਲਈਏ ਆਪਣੀ।
ਸਾਇਰਸ।
ਹਾਂਜੀ।
ਪੁੱਤ, ਮੇਰੀ ਗੱਲ ਸੁਣ, ਤੂੰ ਨਾ ਕਿਤਾਬ ਬੰਦ ਕਰ ਆਪਣੀ, ਹੈਂ, ਮੁੜ ਕੇ ਪੜ੍ਹ ਲਈਂ। ਤੇ ਤੇਰੀ ਦਾਦੀ ਨੀ ਗੀ ਘਰ, ਤੇ ਜਾ ਕੇ ਨਾ ਆਪਣੀ ਚਾਚੀ ਨੂੰ ਤੇ ਮੈਨੂੰ ਸਮੋਸੇ ਲਿਆ ਦੇ, ਸਾਡਾ ਸਮੋਸੇ ਖਾਣ ਨੂੰ ਬੜਾ ਜੀ ਕਰਨ ਡਿਆ ਅੱਜ।
ਦਾਦੀ ਕਿੱਥੇ ਗਏ ਆ?
ਦਾਦੀ ਤੇਰੀ ਦਵਾਈ ਲੈਣ ਗਈ ਆ, ਉਹ ਹੁਣ ਦੀ ਗਈ, ਸ਼ਾਮਾਂ ਨੂੰ ਆਉਣਾ ਉਹਨੇ।
ਇਹ ਨਾ ਦਾਦੀ ਉੱਤੇ ਆਏ ਤੇ ਮੁੜ ਕੇ ਘਰ ਪੌੜਾ ਪੈ ਜੇ।
ਉਹ ਕੋਈ ਗੱਲ ਨਹੀਂ, ਆਪਾਂ ਲੁਕਾ ਕੇ ਖਾ ਲਾਂਗੇ। ਅਸੀਂ ਕਿਹੜੇ ਵਿਹੜੇ 'ਚ ਬਹਿ ਕੇ ਖਾਣੇ ਆ, ਆਪਾਂ ਅੰਦਰ ਵੜ ਕੇ ਖਾ ਲੈਣੇ ਦੋਵਾਂ ਜਣੀਆਂ ਨੇ। ਤੇ ਜਦੋਂ ਨੂੰ ਦਾਦੀ ਨੇ ਗਾਂਹ ਆਉਣਾ ਤੇ ਪਲੇਟਾਂ ਮਾਂਜ ਜਾਣੀਆਂ ਵਾ।
ਚੱਲ ਮੈਂ ਲੈ ਆਉਣਾ ਵਾ।
ਆਹੋ।
ਹੋਰ ਨਹੀਂ ਜੀ ਕਰਦਾ ਖਾਣ ਨੂੰ ਕੁਝ? ਖਾ ਲਓ ਅੱਜ।
ਖਾਣਾ ਕੀ, ਖੁੰਬਾਂ ਦਾ ਪੈਕਟ ਲੈ ਆਈਂ ਇੱਕ, ਮੈਂ ਤੈਨੂੰ ਪੈਸੇ ਦਿੰਨੀ ਆ। ਇੱਕ ਖੁੰਬਾਂ ਦਾ ਪੈਕਟ ਤੇ ਇੱਕ ਮਟਰਾਂ ਦਾ ਪੈਕਟ, ਠੀਕ ਆ?
ਅੱਛਾ।
ਤੇ ਤੂੰ ਨਾ ਕਾਹਨੂੰਵਾਣੇ ਚੱਲ ਜਾ, ਉੱਥੋਂ ਸਭ ਕੁਝ ਮਿਲ ਜਾਣਾ ਵਾ।
ਓਏ ਆਹੋ, ਅੱਡੇ ਤੇ ਹੈਗੀ ਦੁਕਾਨ ਖੁੱਲੀ ਨਵੀਂ, ਉੱਥੋਂ ਵੇਖ ਲਾਂਗੇ, ਜੇ ਮਿਲ ਜੂ ਠੀਕ ਆ, ਨਹੀਂ ਤੇ ਫਿਰ ਕਾਹਨੂੰਵਾਣੋਂ ਲੈ ਆਉਣੇ ਜਾ ਕੇ।
ਜੇ ਤੇ ਆਪਣੇ ਅੱਡੇ ਤੇ ਮਿਲ ਜੇ ਨਾ, ਫਿਰ ਤੇ ਬਹੁਤੀ ਵਧੀਆ ਗੱਲ ਆ। ਗੰਢੇ ਚਾਚੀ ਤੇਰੀ ਕੱਟਣ ਡਈ ਆ, ਆਪਾਂ ਆਉਂਦੇ ਸਬਜ਼ੀ ਤੜਕਾ ਲਾ ਦੇਣਾ, ਸਮੋਸੇ ਆਪਾਂ ਖਾ ਲੈਣੇ, ਸਬਜ਼ੀ ਬਣਾ ਕੇ ਢੱਕ ਲੈਣੀ ਆ।
ਕਿੰਨੇ ਲਿਆਵਾਂ ਸਮੋਸੇ? 10 ਕੁ ਲੈ ਆਵਾਂ, ਬੜੇ ਆ?
ਆ 10 ਕੀ ਕਰਨੇ ਆ? ਆ ਤੇਰਾ ਜਿਹੜਾ ਪਿਓ ਵਾ ਨਾ, ਇਹ ਵੀ ਬੜਾ ਵਾਦੀ ਓ, ਇਹਨੇ ਤੇ ਆਉਂਦੀ ਮਾਂ ਦੇ ਕੰਨ 'ਚ ਵਾਲਾ ਪਾ ਦੇਣਾ ਕਿ ਸਮੋਸੇ ਮੰਗਾ ਕੇ ਖਾਂਦੀਆਂ ਸੀਗੀਆਂ। ਤੂੰ ਸਿਰਫ ਨਾ ਆਪਣੇ ਵਾਸਤੇ ਲੈ ਆ ਤੇ ਚਾਚੀ ਵਾਸਤੇ ਤੇ ਮੇਰੇ ਵਾਸਤੇ ਲੈ ਆ, ਇਹਨਾਂ ਵਾਸਤੇ ਨਹੀਂ ਲਿਆਉਣਾ ਕੁਝ ਵੀ।
ਫਿਰ ਛੇ ਸੱਤ ਸਮੋਸੇ ਲੈ ਆਉਣਾ ਵਾ।
ਬੜੇ ਆ ਛੇ ਸੱਤ।
ਆਹੋ।
ਛੇ ਸੱਤ ਲੈ ਆ ਤੇ ਬਹਿ ਕੇ ਆਰਾਮ ਨਾਲ ਖਾਵਾਂਗੇ, ਤੇ ਨਾਲੇ ਮੈਂ ਚਾਹ ਧਰਨੀ ਆ, ਚੰਗਾ?
ਚੱਲ ਬਣਾਓ ਚਾਹ ਤੇ ਮੈਂ ਆ ਗਿਆ ਲੈ ਕੇ।
ਲੈ ਲੈ ਛੇਤੀ ਛੇਤੀ।
ਵੇਖ ਲਓ ਹਾਲ ਇਹਨਾਂ ਦੇ। ਆ ਦਾਦੀ ਘਰੋਂ ਗਈ ਉਹ ਦਵਾਈ ਲੈਣ ਤੇ ਕਿੱਦਾਂ ਮਗਰੋਂ ਸਮੋਸੇ ਖਾ ਲਈਏ, ਆਹ ਬਣਾ ਲਈਏ, ਉਹ ਬਣਾ ਲਈਏ। ਦਾਦੀ ਘਰ ਹੁੰਦੀ ਨਾ ਤੇ ਖਾਣੀਆਂ ਸੀ ਭਿੰਡੀਆਂ ਤੇ ਆਲੂ ਹੀ ਖਾਣੇ ਪੈਣੇ ਸੀ। ਕਰਦੇ ਕੀ ਫਿਰਦੇ ਆ। ਚੱਲ ਯਾਰ, ਕਿਹਾ ਤੇ ਲਿਆ ਦਿੰਦਾ ਵਾ।
ਹਾਏ ਹਾਏ, ਅਜੇ ਆਇਆ ਨੀਗਾ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਉਦੋਂ ਨੂੰ ਭਾਵੇਂ ਮਾਈ ਟਪਕ ਜੇ, ਸਮੋਸੇ ਸਾਡੇ ਰਹਿ ਜਾਣ ਵਿੱਚ ਹੀ। ਆ ਜਾ ਹੁਣ ਛੇਤੀ ਛੇਤੀ, ਲੱਗਦਾ ਆਉਣ ਡਿਆ ਵਾ। ਚੱਲ ਗੇਟ ਖੋਲ੍ਹਨੀ ਆ ਮੈਂ। ਆ ਗਿਆ ਵਾ?
ਓਏ ਆਹੋ।
ਮੇਰੀ ਗੱਲ ਸੁਣ।
ਆ ਲਓ।
ਇੰਨਾ ਟਾਈਮ ਲਾਈਦਾ ਵਾ?
ਉਹ ਤਾਂ ਹੁਣ ਕਢਾ ਕੇ ਲਿਆਉਣੇ ਸੀ ਗਰਮ ਗਰਮ।
ਅੱਛਾ।
ਠੰਡੇ ਲੈ ਆਉਂਦਾ।
ਚੱਲ ਮੈਂ ਚਾਹ ਬਣਾਈ ਆ, ਛੇਤੀ ਛੇਤੀ ਆ ਜਾ, ਤੇਰੀ ਦਾਦੀ
ਚੱਲ ਮੈਂ ਆ ਗਿਆ, ਕੁੰਡਾ ਮਾਰਤਾ ਵਾ।
ਮਾਰਤਾ ਵਾ, ਆ ਜਾ, ਆ ਜਾ।
ਚੱਲ ਠੀਕ ਆ।
ਚੱਲ, ਚਟਣੀਆਂ ਤਾਂ ਵਾਹਵਾ ਵਧੀਆ ਲਿਆਂਦੀਆਂ ਵਾ। ਅੱਜ ਤੇ ਮਜ਼ਾ ਹੀ ਆਊਗਾ ਸਮੋਸੇ ਖਾਣ ਦਾ। ਹੁਣ ਕਿਤੇ ਮਾਤਾ ਨਾ ਟਪਕ ਜੇ ਤਾਂ ਵਾ। ਚੱਲ, ਸਾਇਰਸ ਨੂੰ ਵੀ ਆਵਾਜ਼ ਮਾਰ ਹੀ ਲੈਣੀ ਆ ਵੀ ਆ ਜਾ ਤੂੰ ਵੀ, ਤੂੰ ਵੀ ਖਾ ਲਾ।
ਪ੍ਰਭ, ਪ੍ਰਭ।
ਹਾਂਜੀ।
ਇੱਧਰ ਆ।
ਆ ਗਿਆ ਭੈਣ ਜੀ ਸਾਇਰਸ?
ਆ ਗਿਆ ਵਾ।
ਹਾਏ, ਮੇਰੇ ਕੋਲ ਤਾਂ ਬਰਦਾਸ਼ਤ ਨਹੀਂ ਹੋਣ ਡਿਆ। ਕਿੱਡੀ ਸੋਹਣੀ।
ਕਿੰਨੀਆਂ ਸੋਹਣੀਆਂ ਚਟਣੀਆਂ ਵਾ।
ਕਿੱਡੀ ਸੋਹਣੀ ਸਮੈਲ ਵਾ।
ਆ ਲੈ ਫੜ, ਅੰਦਰ ਬਹਿ ਕੇ ਖਾਣੇ ਪੱਖੇ ਥੱਲੇ।
ਪਲੇਟਾਂ ਫੜ ਲਓ ਨਾਲ ਦੋ।
ਚੱਲ ਪਲੇਟਾਂ
ਚਟਨੀ ਪਾ ਪਾ ਖਾਵਾਂਗੇ। ਹਾਏ, ਮੇਰੇ ਕੋਲ ਤਾਂ ਨਹੀਂ ਸੌ। ਆਜੋ ਆਜੋ ਫਟਾਫਟ, ਬੜੀ ਸੋਹਣੀ ਸਮੈਲ ਆਉਂਦੀ ਜੇ। ਆਜੋ ਆਜੋ ਭੈਣ ਜੀ, ਛੇਤੀ ਛੇਤੀ ਖਾ ਲਈਏ, ਕਿਤੇ ਮਾਤਾ ਆ ਗਈ ਨਾ ਤੇ ਸਾਰਾ ਹੀ ਸਵਾਦ ਮਰ ਜਾਣਾ ਜੇ।
ਗੱਲ ਤੇ ਵਾਕਿਆ ਸੱਚੀ ਆ।
ਦੋ ਰੱਖ ਦੋ ਮੈਨੂੰ ਇਕੱਠੇ ਹੀ।
ਆ ਲੈ ਫੜ। ਸਾਇਰਸ, ਵੇ ਸਾਇਰਸ।
ਭੈਣ ਜੀ, ਤੁਸੀਂ ਇੱਕੋ ਲੈਣਾ ਵਾ?
ਨਹੀਂ, ਅੰਦਰ ਵੀ ਹੈਗਾ ਜੇ, ਦੋ ਰੱਖੇ ਸਮੋਸੇ ਅੰਦਰ।
ਏਦਾਂ ਕਰੋ ਹਾਂ, ਗੁਰਜਿੰਦਰ ਆ ਗਏ ਆ।
ਹਾਂ।
ਉਹਨਾਂ ਨੂੰ ਦਈਏ ਕਿ ਨਾ ਦਈਏ?
ਨੀ ਦਫਾ ਕਰ ਪਰੇ, ਹੈਂ? ਇਹ ਤਾਂ ਮਾਂ ਦੇ ਚਮਚੇ ਆ।
ਜੇ ਵੇਖ ਲਿਆ ਨਾ ਖਾਂਦਿਆਂ ਤਾਂ ਮੇਰੇ ਅੰਦਰੋਂ ਕੱਢ ਲੈਣੇ ਆ।
ਕਿਤੇ ਨਹੀਂ ਵੇਖ ਲੈਂਦਾ, ਬਾਹਰ ਬੈਠਾ ਵੇਖ ਆਈ ਆ ਮੈਂ।
ਬਾਹਰ ਬੈਠੇ ਆ?
ਆਹੋ।
ਚੱਲ ਫਿਰ ਏਦਾਂ ਕਰੀਏ, ਫਟਾਫਟ ਖਾਈਏ।
ਮੈਂ ਕਿਹਾ ਮੁੰਡੇ ਨੂੰ, ਮੁੰਡਾ ਆ ਜਾ, ਉਹ ਖਾ ਲੇ ਆਣ ਕੇ।
ਚੱਲ ਭੈਣ ਜੀ, ਪਾ ਦਵਦਾ ਚਟਣੀ।
ਚੱਲ, ਦਵਾਈ ਤੇ ਲੈ ਆਂਦੀ ਓ, ਮਿਲ ਗਈ ਟਾਈਮ ਨਾਲ ਹੀ ਦਵਾਈ, ਚੰਗਾ ਹੋ ਗਿਆ। ਹੁਣ ਘਰ ਦਾ ਵੇਖਾਂ ਜਾ ਕੇ ਹਾਲ ਚਾਲ, ਕੀ ਕਰਨ ਡਈਆਂ ਮੈਡਮਾਂ।
ਤੇਰੇ ਰੰਗ ਨਿਆਰੇ ਮਾਲਕਾ, ਤੇਰੇ ਰੰਗ ਨਿਆਰੇ। ਬਾਹਰ ਲੱਗਦਾ ਆਇਆ ਕੋਈ। ਲੈ, ਬੀਬੀ ਤੁਸੀਂ ਜੇ?
ਆਹੋ, ਮੈਂ ਹੀ ਸਾਂ ਪੁੱਤ, ਦਵਾਈ ਲੈ ਕੇ ਆਈ ਆਂ।
ਠੀਕ ਆ।
ਮਸਾਂ ਹੀ ਦਵਾਈ ਮਿਲੀ, ਖਲਾਸੀ ਹੋਈ ਕਿਤੇ।
ਬੀਬੀ, ਤੁਸੀਂ ਇਕੱਲੇ ਆ ਗਏ ਜੇ? ਮਨਜਿੰਦਰ ਕਿੱਥੇ ਗਿਆ ਵਾ?
ਵੇ ਉਹ ਮੈਨੂੰ ਇੱਥੇ ਤਾਰ ਕੇ ਬੂਹੇ ਗਾੜੀ, ਉਹਨੂੰ ਕੰਮ ਸੀ ਥੋੜਾ ਜਿਹਾ ਅੱਡੇ ਤੇ।
ਅੱਛਾ, ਅੱਛਾ।
ਤੇ ਆਂਦਾ ਵੀ ਤੂੰ ਮਾਤਾ ਚੱਲ ਘਰ, ਪਾਣੀ ਧਾਣੀ ਪੀ, ਤੇ ਮੈਂ ਆਇਆ ਈ ਓ।
ਤੇ ਰਿਪੋਰਟ ਸਹੀ ਆਈ ਆ?
ਰਿਪੋਰਟ 'ਚ ਥੋੜਾ ਜਿਹਾ ਨੁਕਸ ਆਇਆ ਈ ਓ।
ਅੱਛਾ।
ਥੋੜਾ ਜਿਹਾ ਲੀਵਰ ਵਧਿਆ ਵਾ।
ਠੀਕ ਆ।
ਬਾਕੀ ਤੇ ਠੀਕ ਹੀ ਆ, ਚਲੋ ਦਵਾਈਆਂ ਦੁਈਆਂ ਖਾ ਕੇ ਹੋ ਜਾਣਾ।
ਹਾਏ ਭੈਣ ਜੀ, ਮੈਂ ਤੇ ਇੱਕ ਚਟਨੀ ਨਾਲ ਖਾ ਲਿਆ, ਹੁਣ ਮੇਰਾ ਜੀ ਕਰਦਾ ਮੈਂ ਸੁੱਕਾ ਖਾਵਾਂ। ਇੰਨਾ ਮਜ਼ਾ ਆਉਣ ਡਿਆ ਨਾ ਖਾਣ ਦਾ। ਖਾਓ ਤੁਸੀਂ ਵੀ, ਖਾਓ, ਖਾਓ ਤੁਸੀਂ ਵੀ। ਹਾਏ, ਕੀ ਖਾਂਦੇ ਜੇ? ਖਾਣ ਦੋ ਵੀ।
ਲੈ ਲੈ, ਕੋਈ ਹੈ ਫਿਕਰ ਫਾਕਾ ਕਿਸੇ ਦਾ ਵੀ ਮਾਤਾ ਸਵੇਰ ਦੀ ਸ਼ਹਿਰ ਗਈ ਆ ਦਵਾਈ ਲੈਣ, ਜਾਂ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ ਨਹੀਂ ਹੈ। ਕਿੱਡੇ ਸਮੋਸੇ ਲਿਆ ਲਿਆ ਖਾਣ ਡਈਆਂ ਨੇ, ਇਹਨਾਂ ਨੂੰ ਤੇ ਲੱਗੀ ਆ ਮੌਜ। ਹੈਂ, ਵੇਖੋ ਮੌਜਾਂ।
ਬਿੱਲੇ ਵਾਂਗੂ ਲੱਗੀਆਂ ਚੋਰੀ ਚੋਰੀ ਜਾਂਦੀਆਂ।
ਚੋਰੀ ਲੱਗੀਆਂ ਨੇ ਕਿ ਹੋਰ ਸਾਦੀ ਲੱਗੀਆਂ ਨੇ? ਇਹਨਾਂ ਦੇ ਦਿਲ 'ਚ ਮਾਤਾ ਗਈ ਆ ਤੇ ਹੁਣ ਮੰਗਾ ਕੇ ਖਾ ਪੀ ਲਓ, ਘਰ ਨੂੰ ਉਜਾੜਾ ਡਾਹਿਆ ਇਹਨਾਂ ਨੇ।
ਬੀਬੀ, ਤੂੰ ਉਹ ਤੇ ਗੱਲ ਛੱਡ, ਮੈਂ ਬਾਹਰ ਬੈਠਾ ਤੇ ਮੈਨੂੰ ਬਾਹਰੋਂ ਆਵਾਜ਼ ਨਹੀਂ ਮਾਰੀ ਇਹਨਾਂ ਨੇ।
ਚੋਰੀ ਖਾਣ ਡਈਆਂ, ਦੱਸ ਤੇਰੇ ਕੋਲ ਵੀ ਚੋਰੀ।
ਲੱਗੇ ਸੀ ਤੁਹਾਨੂੰ ਆਵਾਜ਼ ਮਾਰਨ ਲੱਗੇ ਸੀ, ਆਹ ਵੇਖੋ ਹਾਂ, ਪਏ ਕਿੰਨੇ ਵਿੱਚ ਸਮੋਸੇ।
ਉਹ ਮੈਂ ਅੱਗੇ ਵੇਖਣ ਡਿਆ ਸੀ, ਮੈਂ ਕਿਹਾ ਸਾਇਰਸ ਲਿਫਾਫਾ ਲਈ ਆਉਂਦਾ ਵਾ, ਜਾਪਦਾ ਕੋਈ ਸੌਦਾ ਪੱਤਾ ਲੈ ਆਇਆ ਵਾ।
ਅੱਜ ਇੱਥੇ ਰੱਖ ਕੇ ਬੈਠੇ ਹੀ ਆ, ਤੁਹਾਨੂੰ ਆਵਾਜ਼ ਮਾਰਨ ਚੱਲੀ ਸੀ ਮੈਂ।
ਲੈ, ਜਿੰਦੀ ਜਾਨ ਨੂੰ ਜੀ ਕਰਦਾ ਹੀ ਆ ਖਾਣ ਨੂੰ ਕੁਛ ਨਾ ਕੁਛ, ਤੇ ਜੇ ਮੰਗਾ ਲਈ ਤੇ ਕੀ ਹੋ ਗਿਆ ਵਾ?
ਉਹ ਭਾਬੀ, ਰਹਿਣ ਦੇ ਤੂੰ, ਕਦੀ ਮੇਰਾ ਯੂਰੀਆ ਵਧ ਗਿਆ ਵਾ, ਕਦੀ ਮੇਰੇ ਕੋਲੈਸਟਰੋਲ ਵਧ ਗਏ ਆ।
ਹਾਏ ਤੇ ਜਿੰਦੀ ਜਾਨ ਨੂੰ ਜੀ ਕਰਦਾ ਹੀ ਆ ਗੁਰਜਿੰਦਰ, ਫਿਰ ਕੀ ਹੋਇਆ? ਅਸੀਂ ਕਿਹੜਾ ਰੋਜ਼ ਖਾਣ ਡੇ ਆ, ਕਦੀ ਕਦੀ ਖਾ ਲਏ। ਤੇ ਨਾਲੇ ਉਹ ਨਿਆਣਾ ਕਹਿਣ ਡਿਆ ਸੀਗਾ, ਉਹ ਸਾਇਰਸ ਕਹਿਣ ਡਿਆ ਸੀ, ਮੇਰਾ ਜੀ ਬੜਾ ਕਰਨ ਡਿਆ ਵਾ।
ਉਹ ਮੁੜ ਕੇ ਬਿਮਾਰੀਆਂ ਸਾਨੂੰ ਸੁਣਾਉਣੀਆਂ ਵਾ। ਆਹ ਵੇਖ ਬੀਬੀ ਵਾਲੇ ਵੇਖ ਲਾ ਹੁਣ ਤੂੰ, ਹੁਣੇ ਦਵਾਈ ਲੈ ਕੇ ਆਏ ਆ।
ਇਹੋ ਹੀ ਹਾਲ ਆ ਫਿਰ ਇਹੋ ਜਿਹੀਆਂ ਚੀਜ਼ਾਂ ਖਾ ਖਾ ਕੇ।
ਤੇ ਲੈ ਬੀਬੀ ਕਿਹੜਾ ਕੁਝ ਖਾਣ ਡਈ ਆ? ਤੇ ਫਿਰ ਬੀਬੀ ਕਿੱਡੀ ਕੁ ਤੰਦਰੁਸਤ ਵਾ, ਤੇ ਜੇ ਅਸੀਂ ਖਾ ਲਿਆ ਤੇ ਫਿਰ ਕੀ ਹੋ ਗਿਆ? ਕਿਉਂ ਭੈਣ ਜੀ?
ਉਹ ਖਾਓ ਜੀ ਸਦਕੇ ਖਾਓ, ਚੋਰੀ ਚੋਰੀ ਖਾਣ ਦੀ ਕੀ ਆਦਤ ਵਾ ਤੁਹਾਨੂੰ?
ਮੇਰੇ ਨਹੀਂ ਪੁੱਤ, ਮੇਰੇ ਸਾਹਮਣੇ ਮੰਗਾ ਕੇ ਖਾਣ ਹਾਂ, ਮੈਂ ਇਹਨਾਂ ਨੂੰ ਕਿਹੜਾ ਬੰਦ ਕੀਤਾ ਵਾ, ਪਰ ਆਹ ਜਿਹੜਾ ਚੋਰੀ ਇਹਨਾਂ ਨੇ ਮੰਗਾ ਮੰਗਾ ਖਾਣੀਆਂ ਨਾ ਚੀਜ਼ਾਂ, ਮੈਂ ਘਰੋਂ ਨਿਕਲ ਜਾਵਾਂ ਫੇਰ ਇਹਨਾਂ ਚੀਜ਼ ਮੰਗਾ ਕੇ ਖਾਣੀ ਤੇ ਇਹਨੂੰ ਪਤਾ ਨਾ ਲੱਗੇ।
ਚੋਰੀ ਕਿੱਥੇ ਖਾਣ ਡਏ ਆ?
ਨਹੀਂ ਖਾਂਦੀਆਂ ਹੀ ਕੱਖ ਨਹੀਂ, ਅਸੀਂ ਤਾਂ ਖਾਂਦੀਆਂ ਹੀ ਕੁਛ ਨਹੀਂ, ਫੇਰ ਆਹ ਕੁਛ ਕਰਦੀਆਂ।
ਭੈਣ ਜੀ ਅਸੀਂ ਚੋਰੀ ਖਾਣ ਡਏ ਆ।
ਅਸੀਂ ਤਾਂ ਓਦਾਂ ਹੀ ਬਿਮਾਰ ਹੋ ਗਈਆਂ। ਨਹੀਂ ਤਾਂ ਓਦਾਂ ਹੀ
ਉਹ ਚਲੋ ਚਲੋ ਖਾ ਲਓ ਹੁਣ।
ਖਾਓ ਹੁਣ।
ਚੱਲ ਮੈਂ ਪਾਣੀ ਲੈ ਕੇ ਆਵਾਂ ਬੀਬੀ?
ਨਹੀਂ ਕੋਈ ਨਹੀਂ, ਤੁਸੀਂ ਖਾ ਲਓ, ਠੰਡੇ ਹੋ ਜਾਣੇ ਤੁਹਾਡੇ ਸਮੋਸੇ। ਪਾਣੀ ਮੈਂ ਬਾਅਦ ਚ ਪੀ ਲਾਂਗੀ, ਮੈਂ ਆਪ ਵੀ ਪੀ ਸਕਦੀ ਹਾਂ, ਕੋਈ ਗੱਲ ਨਹੀਂ ਏਡੀ।
ਨਹੀਂ ਬੀਬੀ, ਪਾਣੀ ਮੈਂ ਦਿੰਦਾ ਤੁਹਾਨੂੰ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਬੈਠੋ ਤੁਸੀਂ।
ਉਹ ਖਾ ਲਓ ਹੁਣ ਤੁਸੀਂ, ਮੁੜ ਕੇ ਕਹਿਣਾ ਹੱਥੇ ਤੇ ਆ ਕੇ ਬਹਿ ਗਏ ਸਾਡੇ ਸਿਰ ਦੇ ਉੱਤੇ।
ਚੱਲ ਆਪੇ ਮੁੰਡਾ ਲਿਆ ਦਿੰਦਾ ਪਾਣੀ, ਕੋਈ ਗੱਲ ਨਹੀਂ।
ਚੱਲ ਲਿਆ ਦੋ ਫਿਰ, ਤੁਸੀਂ ਲਿਆ ਦੋ ਪਾਣੀ।
ਹਾਂ, ਫਿਰ ਆਖਣਾ ਸਾਡੇ ਸਮੋਸੇ ਮਗਰੋਂ ਚੁਗਲੀਆਂ ਕਰਨਗੀਆਂ ਉੱਥੇ ਬਹਿ ਕੇ ਵਿੱਥ 'ਚ, ਮਾਈ ਆ ਗਈ, ਸਾਡੇ ਸਮੋਸੇ ਠੰਡੇ ਹੋ ਗਏ, ਸਾਨੂੰ ਤੇ ਖਾਣੇ ਲੰਘਣੇ ਹਟ ਗਏ ਆ, ਉਹ ਹੋ ਗਿਆ, ਜੇ ਹੋ ਗਿਆ, ਫਿਰ ਇਹੋ ਕੁਛ ਕਰਨਾ ਨਾ। ਖਾ ਲਓ ਖਾ ਲਓ। ਇੱਧਰ ਨੂੰ ਕਰਾਂ ਬੂਥੇ ਆਪਣੇ ਜਰਾ ਕੁ ਮੇਰੇ ਵੱਲ ਨੂੰ। ਹੈਂ, ਤੁਹਾਨੂੰ ਬੜੇ ਚਸਕੇ ਲੱਗੇ ਨੇ, ਜਰਾ ਘਰੋਂ ਨਿਕਲਣੀਆਂ ਤੇ ਮੰਗਾ ਲੈਂਦੀਆਂ ਚੀਜ਼ਾਂ। ਇਹ ਕਿੱਦਾਂ ਗੁਜ਼ਾਰਾ ਹੋਣਾ? ਤੁਹਾਡੇ ਨਿਆਣੇ ਵਿਆਹੁਣ ਵਾਲੇ ਹੋਏ, ਕੋਈ ਸ਼ਰਮ ਕਰੋ। ਹੈ ਆਪਣੇ ਆਪ ਚ ਕਿ ਨਹੀਂ? ਖਰਚੀ ਜਾਓ ਪੈਸੇ ਜਿੰਨੇ ਜੀ ਕਰਦਾ, ਘਰ ਨੀ ਚੀਜ਼ ਬਣਦੀ ਜੇ ਖਾਣੀ ਆ ਤੇ ਸਾਰਾ ਟੱਬਰ ਖਾਏ। ਕਿੱਡੀਆਂ ਚਾਤਰਾਂ ਬਣੀਆਂ ਨੇ, ਹੈਂ, ਫਲਾਣੇ ਦਾ ਜੀ ਕਰਦਾ ਈ, ਢੀਂਗੜੇ ਦਾ ਜੀ ਕਰਦਾ, ਬਹਾਨੇ ਜੀ ਤਾਂ ਤੁਹਾਡਾ ਕਰਦਾ, ਬਹਾਨੇ ਮਾਰਦੀਆਂ ਤੁਸੀਂ, ਮਾਤਾ ਨਿਕਲੀ ਘਰੋਂ ਤੇ ਚਲੋ।
ਆਹ ਬੀਬੀ, ਆਹ ਲਓ ਪਾਣੀ।
ਪਾਣੀ ਲਿਆ ਕੇ ਪਿਆਲਾ ਮੈਂ, ਪਾਣੀ ਤੋਂ ਆ ਕੀ ਪਿਆਲਣਾ, ਤੁਹਾਨੂੰ ਤੇ ਆਪਣੀ ਪਈ ਆ ਖਾਣ ਦੀ।
ਏਦਾਂ ਬੀਬੀ ਬਣ ਗਿਆ ਪੈਲੀਆਂ ਆਪਣੀਆਂ।
ਹਾਂ ਨਹੀਂ, ਬੜੀਆਂ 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 ਖਰੀਦੀਆਂ ਜਾਣੀਆਂ, ਵੇਖ ਤੇ ਸਹੀ ਇਸ ਹਿਸਾਬ ਨਾਲ, ਕਦੀ ਪੀਜੇ ਮੰਗਾ ਲਾ, ਕਦੀ ਰਸਗੁੱਲੇ ਮੰਗਾ ਲਾ, ਕਦੀ ਠੰਡੇ ਮੰਗਾ ਲਾ, ਕਦੀ ਸਮੋਸੇ ਮੰਗਾ ਲਾ, ਕਦੀ ਟਿੱਕੀਆਂ ਮੰਗਾ ਲਾ, ਆਹ ਕੁਛ ਚਸਕੇ ਹੀ ਲੱਗਦੇ ਤੇ ਪੈਸੇ ਤੋਂ ਬਿਨਾਂ ਚੀਜ਼ ਕਿਹੜੀ ਆਉਂਦੀ ਆ?
ਜਦੋਂ ਇਹ ਖਰਚੇ ਕਰਦੀ ਆ ਨਾ, ਸਰ ਗਿਆ ਸਾਡਾ। ਉਹੀ ਪੈਸੇ ਦਾ ਅੱਗੇ ਨਹੀਂ ਪਤਾ ਲੱਗਦਾ, ਖਰਚੇ ਜ਼ਿਆਦੇ ਵੱਧ ਗਏ ਆਪਣੇ।
ਵਧਾਈ ਜਾਂਦੀਆਂ ਤੇ ਵਧਣੇ ਆ।
ਆ ਲਓ, ਤੁਸੀਂ ਖਾ ਲਓ।
ਨਾ ਮੈਂ ਨੀ ਖਾਣੇ, ਮੇਰੇ ਬੰਦ ਵਾ, ਡਾਕਟਰ ਨੇ ਕੀਤਾ ਸਭ ਕੁਛ, ਮੈਂ ਕੁਛ ਨੀ ਖਾਣਾ। ਖਾ ਲਓ ਤੁਸੀਂ, ਹੁਣ ਮੰਗਾਏ ਆ ਤੇ ਖਾਓ।
ਆ ਲਓ ਭਾਈ, ਤੁਸੀਂ ਖਾ ਲਓ।
ਲੈ ਵੇਖ ਬੀਬੀ, ਤੈਨੂੰ ਦੇਣੇ ਸਮੋਸਾ, ਆਂਦਾ ਨੇ ਗਲਾਂ ਗਲਾਂ ਦੱਸਦੀ।
ਉਹੀ ਗੱਲ ਵਾ ਨਾ ਵੀ ਖਾਵੇ ਤਲੀਆਂ ਤੁਲੀਆਂ, ਪਤਾ ਵਾ ਵੀ ਡਾਕਟਰ ਬੰਦ ਕਰਦੇ ਤਲੀ ਚੀਜ਼, ਤੇ ਨਾਲੇ ਹੁਣ ਇਸ ਉਮਰ ਚ ਪਚਦੀ ਤਲੀ, ਤੇ ਉਹਨਾਂ ਦਾ ਇਰਾਦਾ ਖਾਊਗੀ ਤੇ ਛੇਤੀ ਰਿੜੇਗੀ, ਤੇ ਅਸੀਂ ਸਾਡੀਆਂ ਰੈ ਵਾਗਾਂ ਜੋ ਮਰਜ਼ੀ ਕਰਾਂਗੇ।
ਆਹੋ। ਉਹ ਫੜੋ ਫੜੋ, ਖਾਓ ਤੁਸੀਂ, ਅਸੀਂ ਨਹੀਂ ਖਾਣੇ ਖੁਣੇ। ਚੋਰੀ ਮੰਗਾਏ ਆ ਨਾ ਤੇ ਚੋਰੀ ਖਾਓ ਹੁਣ ਤੁਸੀਂ।
ਹਾਂ ਨਹੀਂ, ਖਾਓ ਖਾਓ, ਅਸੀਂ ਤੁਹਾਨੂੰ ਕਿਹੜੇ ਮੂੰਹੋਂ ਖੋਏ ਨੇ, ਖਾ ਲਓ।
ਮੈਂ ਨਹੀਂ ਖਾਣਾ ਖੁਣਾ ਤੁਹਾਡੇ ਕੋਲ।
ਸਾਨੂੰ ਨੀ ਕੋਈ ਲੋੜ ਸਮੋਸਿਆਂ ਦੀ, ਖਾਓ ਤੁਸੀਂ, ਮੰਗਾਏ ਆ, ਚਲੋ ਤੁਹਾਡਾ ਜੀ ਕਰਦਾ ਖਾਓ।
ਪ੍ਰਭ, ਖਾ ਲਾ ਹੁਣ।
ਉਹ ਭੈਣ ਜੀ ਸਵਾਹ ਖਾਣਾ ਵਾ, ਗੱਲ ਚੋਂ ਨਿਕਲਣਾ ਹੁਣ ਥੱਲੇ, ਬਥੇਰਾ ਕੁਛ ਖਾ ਲਿਆ ਵਾ, ਬਾਕੀ ਰਹਿ ਗਈ ਕੋਈ ਆ? ਉੱਠੋ, ਬਾਹਰ ਕੁੱਤੇ ਬੱਝੇ ਆ ਨਾ ਦੋ, ਉਹਨਾਂ ਨੂੰ ਪਾ ਦਿੰਨੇ ਆ, ਹੜਨ ਤੋਂ ਉਹ ਵੀ ਚੰਗੇ ਆ।
ਆਪਣੀ ਤੇ ਜ਼ਿੰਦਗੀ ਨਹੀਂ ਜੀ ਸਕਦੇ। ਚਲੋ ਚਲੋ ਭੈਣ ਜੀ, ਉੱਠੋ, ਫੜੋ ਚਟਣੀਆਂ।
ਕਿੱਥੇ ਉੱਠੋ? ਕਿੱਧਰ ਉੱਠੋ? ਰੱਖ ਇੱਥੇ ਸਮੋਸੇ। ਬੰਦਿਆਂ ਵਾਂਗੂ ਜਿੱਦਾਂ ਮੰਗਾਏ ਉਦਾਂ ਹੀ ਖਾਓ। ਕਿੱਡੀਆਂ ਲੱਗੀਆਂ, ਇਹ ਵਾਧੂ ਨਹੀਂ ਪੈਸੇ ਆਏ ਕੁੱਤਿਆਂ ਅਗਾੜੀ ਸੁੱਟਣ ਨੂੰ। ਖਾ ਕੇ ਮੁਕਾਓ ਇਹਨਾਂ ਦਾ ਕੰਮ ਹੁਣ। ਜੇ ਮੰਗਾਏ ਆ ਤਾਂ ਹੁਣ ਖਾ ਲਓ। ਚਾਦਰਾਂ ਕਿੱਡੀਆਂ ਬਣਦੀਆਂ, ਹੁਣ ਕੁੱਤਿਆਂ ਨੂੰ ਪਾ ਦਿੰਨੇ ਆ, ਹੈਨਾ? ਪੈਸੇ ਰੁੱਖਾਂ ਨਾਲ ਲੱਗੇ ਨੇ ਇਹਨਾਂ ਵਾਸਤੇ। ਕੁੱਤਿਆਂ ਨੂੰ ਪਾਉਂਦੀਆਂ ਫਿਰਦੀਆਂ ਨੇ।
ਨਾ ਗੱਲ ਸੁਣ ਮੇਰੀ, ਝੁੱਡੂਆ ਜਿਹਾ, ਉੱਠ ਕੇ ਬਹਿ। ਕਰਾ ਕੇ ਸਾਡੀ ਬੇਇੱਜ਼ਤੀ ਤੇ ਆਣ ਕੇ ਬੜੀ ਲੰਮੀ ਤਾਣ ਕੇ ਸੌਂ ਗਏ ਜੇ। ਕੀ ਗੱਲ ਵਾ? ਹੈਂ? ਮੇਰੀ ਗੱਲ ਸੁਣੋ, ਜੇ ਅਸੀਂ ਸਮੋਸੇ ਖਾ ਹੀ ਲਏ, ਸਾਡਾ ਜੀ ਕਰ ਪਿਆ, ਅਸੀਂ ਮੰਗਾ ਹੀ ਲਏ, ਤੇ ਤੁਸੀਂ ਸਾਡੇ ਸੰਘਾਂ 'ਚੋਂ ਉਂਗਲੀਆਂ ਪਾ ਪਾ ਕੱਢੇ ਆ। ਕੋਈ ਗੱਲ ਨਹੀਂ ਕਾਕਾ, ਤੁਹਾਡੀ ਵਾਰੀ ਵੀ ਕਿਤੇ ਆਊਗੀ, ਠੀਕ ਵਾ ਨਾ? ਐਦਾਂ ਹੀ ਬੇਇੱਜ਼ਤੀ ਕਰਵਾਵਾਂਗੇ ਬੀਬੀ ਵਿੱਚ।
ਉਹ ਨਹੀਂ ਨਹੀਂ ਯਾਰ, ਮੇਰੀ ਗੱਲ ਸੁਣ, ਜੇ ਤੁਸੀਂ ਸਮੋਸੇ ਖਾਣੇ ਸੀ ਨਾ ਤੇ ਮੈਨੂੰ ਦੱਸ ਦਿੰਦੀਆਂ ਤੇ ਮੈਂ ਆਪੇ ਮੌਕਾ ਸਾਂਭ ਲੈਣਾ ਸੀ।
ਨਾ ਤੁਹਾਨੂੰ ਸਵਾਹ ਦੱਸਣਾ ਵਾ, ਤੁਸੀਂ ਸਾਹਮਣੇ ਵੇਖ ਕੇ ਬਰਦਾਸ਼ਤ ਨਹੀਂ ਕੀਤੇ, ਉਹ ਨਿਆਣੇ ਕੋਲੋਂ ਮੰਗਵਾਏ ਅਸੀਂ, ਤੇ ਤੁਸੀਂ ਜੇ ਹੋਈ ਵੀ ਗਈ ਗੱਲ, ਬੀਬੀ ਨੇ ਵੇਖ ਹੀ ਲਿਆ ਸੀਗਾ, ਤੇ ਤੁਸੀਂ ਥੋੜੀ ਬਹੁਤੀ ਹਾਮੀ ਭਰ ਦਿੰਦੇ।
ਉਹ ਤੈਨੂੰ ਬੀਬੀ ਦੇ ਸੁਭਾਅ ਦਾ ਪਤਾ ਹੀ ਆ।
ਉਹ ਜਾਓ, ਹੱਥ ਨਾ ਲਾਓ ਮੈਨੂੰ, ਪਰੇ ਹੋ ਜਾਓ। ਜੋ ਜਹਾਨ ਦੀ ਇਨਫੈਕਸ਼ਨ ਤੇ ਯੂਰਿਕ ਐਸਿਡ ਸਭ ਕੁਝ ਸੁਣਾ ਛੱਡਿਆ ਸਾਨੂੰ, ਹੁਣ ਤੁਸੀਂ ਮੇਰੇ ਲਾਗੇ ਡੇ ਪਪੋਲੇ ਕਰਨ, ਪਰੇ ਹੋ ਜਾਓ।
ਓਏ ਸਦੈਣੇ, ਐਵੇਂ ਨਹੀਂ ਗੁੱਸਾ ਕਰੀਦਾ ਹੁੰਦਾ ਵਾ। ਬੀਬੀ ਦਾ ਤੈਨੂੰ ਪਤਾ ਹੀ ਆ, ਬੀਬੀ ਤੈਨੂੰ ਪਤਾ ਇਹੋ ਜਿਹੇ ਖਰਚੇ ਨਹੀਂ ਕਰਦੀ।
ਤੇ ਨਾ ਕਰੇ ਬੀਬੀ ਖਰਚੇ, ਅਸੀਂ ਬੀਬੀ ਦੇ ਚੁੰਨੀ ਪੱਲਿਓਂ ਖੋਲ ਕੇ ਦਿੱਤੇ ਪੈਸੇ? ਦੱਸੋ ਜਰਾ ਮੈਨੂੰ। ਅਸੀਂ ਆਪਣੇ ਦਿੱਤੇ ਸੀ ਪੈਸੇ, ਭੈਣ ਜੀ ਨੇ ਦਿੱਤੇ ਸੀਗੇ।
ਉਹ ਬੀਬੀ ਨੇ ਮੁੜ ਕੇ ਤੁਹਾਡੇ ਤੇ ਸ਼ੱਕ ਕਰਨਾ ਵਾ ਵੀ ਕਿਤੇ ਖਸਕਾਉਂਦੀਆਂ ਨਹੀਂ ਆ ਮੇਰੇ ਗਲੇ ਚੋਂ।
ਨਾ ਬੀਬੀ ਖਸਕਾਉਣ ਦਿੰਦੀ ਆ? ਉਹ ਤਾਂ ਰੁਪਈਆ ਇੱਧਰ ਦਾ ਇੱਧਰ ਨਹੀਂ ਹੋਣ ਦਿੰਦੀ, ਉਹਦੇ ਅਸੀਂ ਕਿੱਥੋਂ ਖਸਕਾ ਲੈਣੇ ਸੀਗੇ? ਤੇ ਗੱਲ ਸੁਣ ਲਓ ਮੇਰੀ, ਅੱਗੇ ਪਾਉਂਦੀ ਨਹੀਂ ਤੁਹਾਡੇ ਤੇ ਮੈਂ ਪਰਦੇ। ਜਿੱਦਣ ਹੁਣ ਤੁਹਾਡੀ ਕੋਈ ਗੱਲ ਹੋਈ ਨਾ, ਐਦਾਂ ਹੀ ਜਲੂਸ ਕਢਾਉਂਗੀ ਤੁਹਾਡਾ ਵਿੱਚ ਘਰ ਬਿਠਾਲ ਕੇ।
ਉਹ ਲੈ ਲੈ, ਤੂੰ ਐਵੇਂ ਗੁੱਸੇ ਕਰੀ ਜਾਨੀ ਆ। ਉਹ ਕੋਈ ਗੱਲ ਨਹੀਂ ਯਾਰ, ਬੀਬੀ ਦੇ ਸਾਹਮਣੇ ਮਾੜਾ ਜਿਹਾ ਕਹਿ ਤਾ ਵਾ। ਉਹ ਤੈਨੂੰ ਜਦੋਂ ਕਹਿੰਦੀ ਸੂਟ ਲਿਆ ਕੇ ਦੇ, ਲਿਆ ਕੇ ਦਿੰਦਾ ਕਿ ਨਹੀਂ?
ਨਾ ਮਾੜਾ ਜਿਹਾ ਕੀ ਕਹਿ ਤਾ ਵਾ? ਸੂਟ ਮੈਨੂੰ ਤੁਸੀਂ ਕਿੱਥੇ ਲੈ ਕੇ ਦਿੰਦੇ ਜੇ? ਸੂਟ ਤੇ ਤੁਹਾਡੇ ਚਦਰਾਣੀ ਆਉਂਦੀ ਆ ਤੇ ਫੇਰ ਆਉਂਦੇ ਸਾਡੇ ਸੂਟ। ਕਿੱਦਣ ਤੁਸੀਂ ਨਾਲ ਖੜ ਕੇ ਮੈਨੂੰ ਸੂਟ ਬਣਾਇਆ ਸੀਗਾ? ਇੰਨੇ ਸਾਲ ਹੋ ਗਏ ਮੈਨੂੰ ਇਹ ਘਰ 'ਚ ਵਿਆਹੀ ਆਈ ਨੂੰ, ਕਿਤੇ ਇੱਕ ਮਨ ਮਰਜ਼ੀ ਦਾ ਸੂਟ ਨਹੀਂ ਪਾਇਆ ਮੈਂ। ਆਉਂਦੀ ਤੁਹਾਡੀ ਭੈਣ ਤੇ ਫੇਰ ਲੀੜਾ ਕੱਪੜਾ ਆਉਂਦਾ ਵਾ, ਤੇ ਚੰਗੇ ਚੰਗੇ ਉਹ ਆਪਣੇ ਲਿਆਉਂਦੀ ਆ, ਤੇ ਜੋ ਜਹਾਨ ਦਾ ਕੂੜਾ ਉਹ ਸਾਨੂੰ ਦੋਵਾਂ ਨੂੰ ਇਕੱਠਿਆਂ ਕਰਕੇ ਦੇ ਦਿੰਦੀ ਆ, ਤੇ ਦਿੰਦੀ ਵੀ ਇੱਕੋ ਜੇ, ਇੱਕੋ ਥਾਂ ਨੂੰ ਫੜਾ ਕੇ ਲਿਆ ਕੇ ਦਿੰਦੀ ਆ।
ਉਹ ਏਦਾਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਿੰਨੇ ਕਿੰਨੇ ਵਧੀਆ ਤੁਹਾਡੇ ਸੂਟ ਹੁੰਦੇ।
ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ। ਤੁਹਾਨੂੰ ਹੁਣ ਮੈਂ ਇਹੋ ਹੀ ਕਹਿਣ ਆਈ ਆ ਕਿ ਜੇ ਤੁਸੀਂ ਸ਼ੁਰੂਆਤ ਕੀਤੀ ਆ ਨਾ, ਐਂਡ ਹੁਣ ਮੈਂ ਕਰਨਾ ਜੇ।
ਉਹ ਐਵੇਂ ਗੁੱਸੇ ਹੋ ਗਈਆਂ ਤੂੰ। ਆ ਜਾ, ਆ ਜਾ। ਲੈ, ਇਹ ਤਾਂ ਪੌੜਾ ਹੀ ਪਾ ਲਿਆ ਈ ਓ। ਦੱਸ, ਬੀਬੀ ਦਾ ਪਤਾ ਹੀ ਆ ਕਿੱਦਾਂ ਦੀ ਕੱਬੀ ਆ, ਉਹਦੇ ਸਾਹਮਣੇ ਮੈਂ ਕੀ ਕਰਦਾ? ਮੈਂ ਤਾਂ ਨਾ ਦੋਵੇਂ ਪਾਸੇ ਫਸਿਆ, ਮੈਂ ਇਕੱਲਾ ਨਹੀਂ, ਭਰਾ ਮੇਰਾ ਹੀ ਫਸਿਆ ਹੀ ਆ। ਹੱਦ ਹੋ ਗਈ ਯਾਰ, ਜਨਾਨੀਆਂ ਸਾਡੀਆਂ ਬਹੁਤ ਤੇਜ਼ ਵਾ, ਜੀਣ ਦਿੰਦੀਆਂ ਨਹੀਂ ਕਿਤੇ, ਨਾਲੇ ਚੋਰੀ ਚੋਰੀ ਖਾਂਦੀਆਂ ਵਾ ਤੇ ਨਾਲੇ ਗੱਲਾਂ ਕਰਦੀਆਂ।
ਹਾਏ ਹਾਏ, ਆ ਗਈ ਆ। ਕਿੱਦਾਂ ਰੌਲਾ ਪਾਇਆ ਵਾ?
ਪਤਾ ਨਹੀਂ ਕਿੱਥੇ ਚਲ ਗਏ ਘਰ ਦੇ?
ਨਾ 2 ਮਿੰਟ ਰੁਕ ਨਹੀਂ ਸਕਦੇ?
ਮੈਂ ਤੇ ਆਖਿਆ ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਨਹੀਂ ਕਿੱਥੇ ਚਲ ਗਏ ਆ।
ਚਲ ਗਏ ਆ।
ਹੱਦ ਹੋਈ ਆ ਤੁਹਾਡੇ ਵਾਲੀ ਵੀ, ਗੋਡੇ ਗੋਡੇ ਗਰਮੀ ਆ, ਹਾਰਨ ਕਿੰਨੇ ਮਾਰੇ ਆ। ਉਹ ਜਾਣ ਦਿਆ ਕਰੋ ਗੱਲ ਨੂੰ ਯਾਰ।
ਅੱਗ 'ਚ ਲਪੇਟਿਆ ਸਾਰਾ ਟੱਬਰ।
ਅੱਗ 'ਚ ਲਪੇਟਿਆ ਇੱਥੇ।
ਜੇ ਮਾਂ ਵਾ ਨਾ ਤੇ ਮਾਂ ਇਹਨਾਂ ਤੋਂ ਚਾਰ ਤੀਆਂ ਤਾਂਹ, ਜੇ ਨਿਆਣੇ ਤੇ ਇਹ ਚਾਰ ਤੀਆਂ ਤਾਂਹ, ਹੈਂ? ਦੁੱਧ ਤੇ ਉਹ ਮਾਂ ਦਾ ਹੀ ਪੀਤਾ ਵਾ ਨਾ, ਉੱਤੇ ਜਾਣਾ। ਨਾ ਐਡੇ ਅੱਗ ਬਬੂਲੇ ਹੋਣ ਦੀ ਕੀ ਲੋੜ ਵਾ, ਹੈਂ?
ਉਹ ਬੰਦਾ ਕੇ ਨਾ ਕੰਮ ਤੋਂ ਆਇਆ ਹੁੰਦਾ ਵਾ, ਉਸੇ ਵੇਲੇ ਬੰਦਾ ਬੂਹਾ ਖੋਲ੍ਹੇ, ਹਾਰਨ ਉਹਦਾ ਨਿੱਕਾ ਵਾ ਕਿਤੇ, ਹੈਂ?
ਇੱਥੇ ਬਹਿ ਜਾਓ, ਮੇਰੀ ਗੱਲ ਸੁਣੋ। ਅੱਜ ਤੁਸੀਂ ਗਏ ਸੀ ਨਾ ਮਾਤਾ ਨੂੰ ਲੈ ਕੇ ਸ਼ਹਿਰ?
ਆਹੋ।
ਉਹਨੂੰ ਤੁਸੀਂ ਤਾਰ ਗਏ ਤੇ ਸਾਡਾ ਜੀ ਕਰਨ ਡਿਆ ਸਮੋਸਿਆਂ ਨੂੰ, ਹੈਂ? ਤੇ ਮੈਂ ਤੇ ਸਿਰ ਸੇ ਤਰਲੇ ਕਰਕੇ ਤੇ ਮੁੰਡੇ ਕੋਲ ਸਮੋਸੇ ਮੰਗਾ ਲਏ ਦੋ।
ਅੱਛਾ।
ਅਜੇ ਅਸੀਂ ਸਮੋਸਾ ਫੜ ਕੇ ਮੂੰਹ 'ਚ ਪਾਉਣ ਹੀ ਲੱਗੀਆਂ ਵਾਂ, ਉੱਤੇ ਤੇਰੀ ਮਾਂ ਟਪਕ ਗਈ, ਹੈਂ? ਫਿਰ ਇੱਕ ਗੱਲ, ਫੇਰ ਤੇ ਉਹਨੇ ਸਾਡਾ ਛੱਡਿਆ ਫੱਕਾ ਨਹੀਂ, ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ।
ਉਹ ਮੇਰੀ ਗੱਲ ਸੁਣ ਲੈ ਪਹਿਲਾਂ ਵੱਡੀਏ ਸਿਆਣੀਏ, ਆਏ ਬੰਦੇ ਨੂੰ ਪਹਿਲਾਂ ਪਾਣੀ ਪੁੱਛੀਦਾ, ਤੂੰ ਤਾਂ ਆਉਂਦੇ ਸ਼ਿਕਾਇਤਾਂ ਲਾਉਣ ਲੱਗ ਪਈ ਹੈਂ। ਤੂੰ ਕਿੰਨੀ ਕੁ ਸਿਆਣੀ ਆ?
ਤੂੰ ਝੁੱਡੂਆ ਚੁੱਪ ਹੀ ਕੀਤਾ ਰਹਿ, ਮਾਂ ਦੇ ਪਿੱਠੂਆ।
ਮਾਂ ਦੇ ਪਿੱਠੂਆ ਇੱਥੇ।
ਜਿੱਦਾਂ ਮਾਂ ਕਹੀ ਜਾਂਦੀ, ਓਦਾਂ ਮਗਰ ਮਗਰ ਕਰੀ ਜਾਂਦੇ ਜੇ। ਘਰ ਨੂੰ ਘਰ ਨਾ ਸਮਝੋ ਆਪਣੇ।
ਨਹੀਂ, ਜੇ ਸਮੋਸੇ ਲਿਆਂਦੇ ਸੀ ਤੇ ਪਲੇਟ 'ਚ ਪਾ ਕੇ ਉਹਨੂੰ ਪਹਿਲਾਂ ਦੋ ਫੜਾ ਆਂਦੇ। ਤੈਨੂੰ ਪਤਾ ਸਿਆਣਾ ਬੰਦਾ ਇਹੋ ਜਿਹੀ ਗੱਲਾਂ ਕਰਦਾ ਹੁੰਦਾ ਵਾ।
ਤੇ ਬੜੀ ਸਿੱਧੀ ਆ ਮਾਂ ਤੁਹਾਡੀ, ਜਿਹਨੇ ਚੁੱਕ ਕੇ ਦਾਦਾ ਖਾ ਲੈਣੇ ਸੀ। ਆਂਦੀ ਮੈਂ ਤੇ ਬਿਮਾਰ ਪਈ ਆ। ਹੈਂ, ਬਿਮਾਰ ਕਾਹਦੀ? ਓਦਾਂ ਭਾਵੇਂ ਸ਼ਹਿਰੋਂ ਸਭ ਕੁਛ ਛਕ ਕੇ ਆਈ ਹੋਵੇ, ਸਾਨੂੰ ਨਹੀਂ ਪਤਾ ਇਹਦਾ।
ਉਹ ਸ਼ਹਿਰੋਂ ਕਿਤੇ ਦਵਾਈ ਲਿਆਂਦੀ ਤੇ ਆਪਣੇ ਨੂੰ ਬੂਹੇ ਅਗਾੜੀ ਲਾ ਕੇ ਤੇ ਮੈਂ ਚੱਲ ਗਿਆ ਆਪਣੇ ਕੰਮ ਤੇ।
ਚੱਲ ਗਿਆ ਕੰਮ ਤੇ।
ਹੱਦ ਹੋਈ ਆ ਤੇਰੇ ਵਾਲੀ ਵੀ।
ਹੱਦ ਤੁਹਾਡੇ ਵਾਲੀ ਨਹੀਂ ਹੋਈ?
ਪਰ ਨਾ ਕੋਈ ਥੋੜਾ ਬਹੁਤਾ ਸੋਚਿਆ ਕਰ।
ਕੀ ਸੋਚਾਂ?
ਦਿਮਾਗ ਨਾਲ।
ਹੈਂ?
ਕਿ ਸਿਆਣਾ ਬੰਦਾ ਘਰ ਦੇ ਵਿੱਚ ਬਹੁਤ ਜ਼ਰੂਰੀ ਆ।
ਨਹੀਂ, ਹੁਣ ਸਾਨੂੰ ਵੀ ਘਰ ਚ ਆਇਆਂ ਨੂੰ 20-20 ਸਾਲ ਹੋ ਗਏ ਆ, ਤੇ ਕੀ ਗੱਲ ਸਾਡੀ ਮਰਜ਼ੀ ਚੱਲਣੀ ਨਹੀਂ? ਅਸੀਂ ਆਪਣੀ ਮਰਜ਼ੀ ਨਾਲ ਕੋਈ ਚੀਜ਼ ਵੀ ਨਹੀਂ ਖਾ ਸਕਦੀਆਂ? ਤੇ ਇੱਥੇ ਵੀ ਸਿਆਣ ਤੁਹਾਡੀ ਮਾਂ ਦੇ ਹੁੰਦੇ ਆ।
ਤੇ ਮੇਰੀ ਗੱਲ ਸੁਣ ਲਾ, ਮਾਂ ਨੇ ਕਿਤੇ ਸਾਰੀ ਉਮਰ ਬਹਿ ਰਹਿਣਾ ਮੇਰੇ ਨਾਲ? ਕਿਤੇ ਨਾ ਕਿਤੇ ਹੋਈ ਜਾਣਾ ਘਾਟਾ ਵਾਧਾ, ਤੇ ਕੋਈ ਗੱਲ ਨਹੀਂ।
ਮੈਂ ਨਹੀਂ ਕਹਿੰਦੀ, ਜੇ ਮੇਰੇ ਮੂੰਹੋਂ ਇੱਕ ਵੀ ਗੱਲ ਡਿੱਗ ਗਈ ਨਾ, ਉਸ ਵੇਲੇ ਜਾ ਕੇ ਆਪਣੀ ਮਾਂ ਨੂੰ ਦੱਸਣ ਬਹਿ ਜਾਣਾ ਵਾ। ਤੁਸੀਂ ਬੜੇ ਪੱਧਰੇ ਜੇ।
ਤੇ ਤੂੰ ਬੜੀਆਂ ਸ਼ਿਕਾਇਤਾਂ ਲਾਉਣ ਡਈ ਆ, ਹੈਂ?
ਦੱਸ ਦੋ ਜਾ ਕੇ, ਜਾਓ, ਉਹ ਬੈਠੀ ਆ ਸਾਹਮਣੇ।
ਮੈਂ ਕਿਉਂ ਦੱਸਾਂ ਕਿਸੇ ਨੂੰ?
ਮੈਂ ਕਿਉਂ ਦੱਸਾਂ?
ਉਹੀ ਗੱਲ, ਲੈਣਾ ਨਹੀਂ ਦੇਣਾ ਨਹੀਂ।
ਤੁਹਾਡਾ ਤੇ ਕੰਮ ਹੀ ਇਹੋ ਵਾ।
ਜੇ ਗੱਲ ਹੋ ਹੀ ਗਈ ਮਾੜੀ ਮੋਟੀ ਤੇ ਕੋਈ ਗੁਨਾਹ ਹੋ ਗਿਆ ਵਾ ਜੇ ਉਹਨੇ ਸਮੋਸਿਆਂ ਨੂੰ ਕਹਿ ਤਾ ਤੇ?
ਕਹਿ ਤਾ ਸਮੋਸਿਆਂ ਵੱਲੋਂ। ਚਲੋ ਅੰਦਰ, ਦਵਾਂ ਪਾਣੀ, ਫੇਰ ਜਾ ਕੇ ਮਾਂ ਦੇ
ਉਹ ਜਾਣ ਦਿਆ ਕਰ, ਮੈਂ ਪਾਣੀ ਕੀ ਭਾੜ ਡੇ ਪਿਆ।